ਸੂਬੇ ਦੇ ਵਿੱਚ ਜਿੱਥੇ ਲਗਾਤਾਰ ਬਰਸਾਤ ਹੋ ਰਹੀ ਹੈ, ਤਾਂ ਉੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਵੀ ਮੀਂਹ ਦੇ ਕਾਰਨ ਹੁਸ਼ਿਆਰਪੁਰ ਸ਼ਹਿਰ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਉੱਥੇ ਅਲੱਗ-ਅਲੱਗ ਪਿੰਡਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਵੇਖ ਕੇ ਸਾਫ਼ ਪਤਾ ਚੱਲਦਾ ਹੈ ਕਿ ਇਸ ਵੇਲੇ ਮੀਂਹ ਦੇ ਕਾਰਨ ਕੀ ਹਾਲ ਹੋਇਆ ਪਿਆ ਹੈ ਉੱਥੋਂ ਦੇ ਪਿੰਡਾਂ ਦਾ, ਜਿੱਥੇ ਕਿ ਪਿੰਡਾਂ ਦੇ ਆਉਣ ਜਾਣ ਵਾਲੇ ਕਈ ਥਾਵਾਂ ਤੋਂ ਰਸਤਾ ਵੀ ਬੰਦ ਹੋ ਚੁੱਕਿਆ ਹੈ। ਉੱਥੇ ਇਹ ਵੀਡੀਓ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਡਾਡਾ ਦੀ ਹੈ, ਜਿੱਥੇ ਕਿ ਚੋਅ ਦਾ ਹੜ੍ਹ ਆਇਆ ਹੈ। ਪਾਣੀ ਨਾਲ ਜਿੱਥੇ ਪਿੰਡ ਦੇ ਚੋਅ ਦਾ ਕਾਜ਼ਵਾ ਪਹਿਲਾਂ ਹੀ ਰੁੜ ਗਿਆ ਸੀ, ਤੇ ਹੁਣ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਚਿੰਤਾ ਸਤਾਉਣ ਲੱਗ ਗਈ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਪਾਣੀ ਦਾ ਵਹਾਅ ਚੱਲਦਾ ਰਿਹਾ, ਹੜ੍ਹ ਆਉਂਦਾ ਰਿਹਾ, ਤਾਂ ਚੋਅ ਦਾ ਬਾਕੀ ਸਭ ਟੁੱਟ ਵਹਿ ਜਾਵੇਗਾ, ਜਿਸ ਕਾਰਨ ਕਿ ਪਿੰਡਾਂ ਦਾ ਆਪਸੀ ਸੰਪਰਕ ਵੀ ਟੁੱਟ ਸਕਦਾ ਹੈ। ਉਧਰ ਲੋਕਾਂ ਨੂੰ ਬਹੁਤ ਜ਼ਿਆਦਾ ਹੁਣ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮੰਤਰੀ ਵੀ ਰਹਿੰਦੇ ਨੇ, ਐਮਪੀ ਵੀ ਰਹਿੰਦੇ ਨੇ, ਐਮਐਲਏ ਵੀ ਰਹਿੰਦੇ ਨੇ, ਪਰ ਹਜੇ ਤੱਕ ਹੁਸ਼ਿਆਰਪੁਰ ਦਾ ਵਿਕਾਸ ਨਹੀਂ ਹੋ ਸਕਿਆ, ਜਿੱਥੋਂ ਦੀਆਂ ਤਸਵੀਰਾਂ ਸਾਫ਼ ਤੌਰ ਤੇ ਉਸ ਵਿਕਾਸ ਦੇ ਜੋ ਰਹਿ ਗਿਆ ਹੈ, ਉਸ ਦੀਆਂ ਤਸਵੀਰਾਂ ਸਾਫ਼ ਤੌਰ ਤੇ ਦਿਖਾਈ ਵੀ ਦਿੰਦੀਆਂ ਨੇ ਕਿ ਆਖਿਰ ਇੰਨੇ ਨੇਤਾਵਾਂ ਦਾ ਰਹਿਣ ਦੇ ਬਾਵਜੂਦ, ਰੈਣ ਬਸੇਰਾ ਹੋਣ ਦੇ ਬਾਵਜੂਦ ਇਹ ਜੋ ਸ਼ਹਿਰ ਹੈ, ਇਹ ਵਿਕਾਸ ਤੋਂ ਕਿਤੇ ਨਾ ਕਿਤੇ ਰਹਿ ਜਾਂਦਾ ਹੈ, ਖੁੱਝ ਜਾਂਦਾ ਹੈ। ਸੂਬੇ ਦੇ ਵਿੱਚ ਜਿੱਥੇ ਲਗਾਤਾਰ ਬਰਸਾਤ ਹੋ ਰਹੀ ਹੈ, ਤਾਂ ਉੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਵੀ ਮੀਂਹ ਦੇ ਕਾਰਨ ਹੁਸ਼ਿਆਰਪੁਰ ਸ਼ਹਿਰ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਉੱਥੇ ਅਲੱਗ-ਅਲੱਗ ਪਿੰਡਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਵੇਖ ਕੇ ਸਾਫ਼ ਪਤਾ ਚੱਲਦਾ ਹੈ ਕਿ ਇਸ ਵੇਲੇ ਮੀਂਹ ਦੇ ਕਾਰਨ ਕੀ ਹਾਲ ਹੋਇਆ ਪਿਆ ਹੈ ਉੱਥੋਂ ਦੇ ਪਿੰਡਾਂ ਦਾ, ਜਿੱਥੇ ਕਿ ਪਿੰਡਾਂ ਦੇ ਆਉਣ ਜਾਣ ਵਾਲੇ ਕਈ ਥਾਵਾਂ ਤੋਂ ਰਸਤਾ ਵੀ ਬੰਦ ਹੋ ਚੁੱਕਿਆ ਹੈ। ਉੱਥੇ ਇਹ ਵੀਡੀਓ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਡਾਡਾ ਦੀ ਹੈ, ਜਿੱਥੇ ਕਿ ਚੋਅ ਦਾ ਹੜ੍ਹ ਆਇਆ ਹੈ। ਪਾਣੀ ਨਾਲ ਜਿੱਥੇ ਪਿੰਡ ਦੇ ਚੋਅ ਦਾ ਕਾਜ਼ਵਾ ਪਹਿਲਾਂ ਹੀ ਰੁੜ ਗਿਆ ਸੀ, ਤੇ ਹੁਣ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਚਿੰਤਾ ਸਤਾਉਣ ਲੱਗ ਗਈ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਪਾਣੀ ਦਾ ਵਹਾਅ ਚੱਲਦਾ ਰਿਹਾ, ਹੜ੍ਹ ਆਉਂਦਾ ਰਿਹਾ, ਤਾਂ ਚੋਅ ਦਾ ਬਾਕੀ ਸਭ ਟੁੱਟ ਵਹਿ ਜਾਵੇਗਾ, ਜਿਸ ਕਾਰਨ ਕਿ ਪਿੰਡਾਂ ਦਾ ਆਪਸੀ ਸੰਪਰਕ ਵੀ ਟੁੱਟ ਸਕਦਾ ਹੈ। ਉਧਰ ਲੋਕਾਂ ਨੂੰ ਬਹੁਤ ਜ਼ਿਆਦਾ ਹੁਣ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮੰਤਰੀ ਵੀ ਰਹਿੰਦੇ ਨੇ, ਐਮਪੀ ਵੀ ਰਹਿੰਦੇ ਨੇ, ਐਮਐਲਏ ਵੀ ਰਹਿੰਦੇ ਨੇ, ਪਰ ਹਜੇ ਤੱਕ ਹੁਸ਼ਿਆਰਪੁਰ ਦਾ ਵਿਕਾਸ ਨਹੀਂ ਹੋ ਸਕਿਆ, ਜਿੱਥੋਂ ਦੀਆਂ ਤਸਵੀਰਾਂ ਸਾਫ਼ ਤੌਰ ਤੇ ਉਸ ਵਿਕਾਸ ਦੇ ਜੋ ਰਹਿ ਗਿਆ ਹੈ, ਉਸ ਦੀਆਂ ਤਸਵੀਰਾਂ ਸਾਫ਼ ਤੌਰ ਤੇ ਦਿਖਾਈ ਵੀ ਦਿੰਦੀਆਂ ਨੇ ਕਿ ਆਖਿਰ ਇੰਨੇ ਨੇਤਾਵਾਂ ਦਾ ਰਹਿਣ ਦੇ ਬਾਵਜੂਦ, ਰੈਣ ਬਸੇਰਾ ਹੋਣ ਦੇ ਬਾਵਜੂਦ ਇਹ ਜੋ ਸ਼ਹਿਰ ਹੈ, ਇਹ ਵਿਕਾਸ ਤੋਂ ਕਿਤੇ ਨਾ ਕਿਤੇ ਰਹਿ ਜਾਂਦਾ ਹੈ, ਖੁੱਝ ਜਾਂਦਾ ਹੈ।